ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਿਕਰਮ ਜੀ, ਤੁਸੀਂ ਇੱਥੇ ਬੈਠੇ ਹੋ, ਮੈਂ ਘਰੇ ਲੱਭ ਕੇ ਆਇਆ ਤੁਹਾਨੂੰ।
ਉਹ ਸਰਪੰਚ ਸਾਹਿਬ ਕੋਲ ਮਾੜਾ ਜਿਹਾ ਕੰਮ ਸੀ, ਮੈਂ ਕਿਹਾ ਚੱਲ ਉਹਨਾਂ ਨੂੰ ਘਰ ਜਾ ਕੇ ਮਿਲਿਆ ਆਉਣਾ ਗਾ ਮੈਂ।
ਮੂੰਹ ਮਿੱਠਾ ਕਰੋ। ਲਓ ਵਿਕਰਮ ਜੀ, ਤੁਸੀਂ ਵੀ ਮਹਾਰਾਜ ਨੇ ਬੱਚੇ ਦੀ ਦਾਤ ਬਖਸ਼ੀ ਹੈ।
ਤੇਰੇ ਵਿਆਹ ਨੂੰ ਤਾਂ ਚੌਦਾਂ ਪੰਦਰਾਂ ਸਾਲ ਹੋ ਗਏ ਸੀ, ਕਿਵੇਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ?
ਉਹ ਜੀ ਆਪਣੇ ਗੁਰਬਖਸ਼ ਕਲੋਨੀ ਪਟਿਆਲਾ 'ਚ ਡਾਕਟਰ ਪੂਜਾ ਗੁਪਤਾ ਜੀ ਨੇ, ਜਿਨ੍ਹਾਂ ਦਾ ਆਪਣਾ ਮੈਡੀਲਿੰਕ ਹੌਸਪੀਟਲ ਹੈ। ਆ ਵਿਕਰਮ ਜੀ ਨੇ ਦੱਸ ਪਾਈ ਸੀ, ਬਸ ਉਹਨਾਂ ਤੋਂ ਹੀ ਆਪਾਂ ਇਲਾਜ ਕਰਾਇਆ ਤੇ ਆਪਣੇ ਬੱਚੇ ਦੀ ਦਾਤ ਪ੍ਰਾਪਤ ਹੋ ਗਈ ਜੀ।
ਵਿਕਰਮ ਜੀ, ਮੈਨੂੰ ਉਹਨਾਂ ਦਾ ਐਡਰੈਸ ਲੈ ਕੇ ਦਿਓ। ਆਪਣੇ ਬੜੇ ਯਾਰ ਦੋਸਤ ਨੇ ਜਿਹੜੇ ਇਸ ਗੱਲ ਤੋਂ ਵਾਂਝੇ ਨੇ, ਉਹ ਵੀ ਫਾਇਦਾ ਲੈ ਸਕਣ।
ਹਾਂ ਜੀ, ਹਾਂ ਹਾਂ ਜ਼ਰੂਰ। ਆ ਲਓ, ਮੇਰੇ ਕੋਲ ਉਹਨਾਂ ਦਾ ਐਡਰੈਸ ਆ ਤੇ ਤੁਸੀਂ ਉੱਥੇ ਤੁਸੀਂ ਉਹਨਾਂ ਨਾਲ ਕੰਟੈਕਟ ਕਰ। ਹਾਂ ਜੀ, ਅੱਛਾ ਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।